ਇਹ ਤਾਂ ਚਾਹੇ ਵਾਪਸ ਲੈ ਲੈਣ ਸਾਨੂੰ, ਮੈਨੂੰ ਤਾਂ ਪਰਸਨਲੀ ਇਹ ਸ਼ੰਕਾ ਹੈ ਕਿ ਕਿਸੇ ਹੋਰ ਰੂਪ ਰੇਖਾ ਦੇ ਵਿੱਚ ਨਾ ਕੁਝ ਲੈ ਕੇ ਆ ਜਾਣ।
ਕਹਿੰਦੇ ਕਿਸਾਨਾਂ ਦੇ ਹਿੱਤ ਨੂੰ ਲੈ ਕੇ ਵਾਪਸ ਕੀਤਾ, ਵੈਸੇ ਵਾਪਸ।
ਜੇ ਕਿਸਾਨਾਂ ਦਾ ਹਿੱਤ ਹੁੰਦਾ ਤਾਂ ਲਿਆਂਦੇ ਹੀ ਨਾ। ਜੇ ਉਹਨਾਂ ਦੇ ਹਿੱਤ 'ਚ ਵਾਪਸ ਲੈਣੀ ਹੈ ਤਾਂ ਲਿਆਈ ਕਿਉਂ? ਇਹਦਾ ਮਤਲਬ ਹੈ ਹਿੱਤ ਇਹਨਾਂ ਨੂੰ ਪਿੱਛੋਂ ਪਤਾ ਚੱਲਿਆ ਕਿਸਾਨਾਂ ਦਾ।
ਸਰਕਾਰ ਚਾਰੋਂ ਪਾਸੇ ਘਿਰਦੀ ਹੋਈ ਨਜ਼ਰ ਆ ਰਹੀ ਸੀ। ਅਦਾਲਤ ਨੇ ਵੀ ਸਰਕਾਰ ਨੂੰ ਜਿਸ ਤਰੀਕੇ ਦੇ ਸਵਾਲ ਖੜੇ ਕੀਤੇ Land Pooling Policy ਨੂੰ ਲੈ ਕੇ, ਉਹਦਾ ਕੋਈ ਪੁਖਤਾ ਜਵਾਬ ਦੇਣ 'ਚ ਪੂਰੀ ਤਰ੍ਹਾਂ ਨਾਲ ਅਸਫਲ ਰਹੇ। ਪੰਜਾਬ ਦੀ ਇਹ ਸਰਕਾਰ ਪੰਜਾਬੀਆਂ ਦੁਆਰਾ ਇਸ ਲਈ ਨਹੀਂ ਚੱਲ ਰਹੀ। ਇਹ ਸਰਕਾਰ ਦਿੱਲੀ ਨੇ ਜਿਨ੍ਹਾਂ ਨੂੰ ਵਿਹਲੇ ਕਰਤਾ, ਇਹਨਾਂ ਦੇ ਆਕਾ ਸਤਿੰਦਰ ਜੈਨ ਔਰ ਮਨੀਸ਼ ਸਿਸੋਦੀਆ ਚਲਾ ਰਹੇ ਨੇ। ਲੈਂਡ ਪੂਲਿੰਗ ਸਕੀਮ ਮਾਧਿਅਮ ਸੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਖੋਹਣ ਦਾ ਤੇ ਉਹਨਾਂ ਨੂੰ ਲੁੱਟਣ ਦਾ। ਅੱਜ ਵੀ ਇਹਨਾਂ ਤੇ ਨਜ਼ਰ ਬਣਾ ਕੇ ਰੱਖਣ ਦੀ ਜ਼ਰੂਰਤ ਹੈ। ਜਦੋਂ Land Pooling Policy ਘੋਸ਼ਿਤ ਕੀਤੀ, ਉਦੋਂ ਤੇ ਮੁੱਖ ਮੰਤਰੀ ਆਉਂਦੇ ਨੇ। ਕੱਲ ਇੱਕ ਪ੍ਰੈਸ ਨੋਟ ਪ੍ਰਿੰਸੀਪਲ ਸੈਕਟਰੀ ਵੱਲੋਂ ਆ ਜਾਂਦਾ। ਡੀ ਨੋਟੀਫਿਕੇਸ਼ਨ ਕਦੋਂ ਹੁੰਦੀ ਹੈ ਇਹਦੀ, ਇਹਦੇ ਤੇ ਸਾਡੀ ਨਜ਼ਰ ਹੈ। ਕਿਆ ਮੁੱਖ ਮੰਤਰੀ ਸਾਹਮਣੇ ਆ ਕੇ ਕਹਿਣਗੇ ਕਿ ਕਿਸਾਨਾਂ ਦੀ ਇੱਕ ਇੱਕ ਜ਼ਮੀਨ, 1 ਇੰਚ ਜ਼ਮੀਨ ਵੀ ਅਸੀਂ ਨਹੀਂ ਲਵਾਂਗੇ?
ਆਖਿਰਕਾਰ aam aadmi party ਸਰਕਾਰ ਨੇ Land Pooling Policy ਵਾਪਸ ਲੈ ਲਈ ਹੈ। ਸਾਡਾ ਮਹਾਰਾਣੀ Preneet Kaur ਨਾਲ ਗੱਲਬਾਤ ਕਰ ਰਹੇ ਹਾਂ। ਮੈਮ, ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਇਸ ਨੂੰ?
ਅੱਛਾ ਹੋਇਆ ਕਿ Land Pooling Policy ਇਹਨਾਂ ਨੇ ਅਨਾਉਂਸ ਕਰਤਾ ਹੈ, ਹਲੇ ਨੋਟੀਫਿਕੇਸ਼ਨ ਸਾਈਨ ਕਰਨੀ ਹੈ। ਅਸੀਂ ਖੁਸ਼ ਹਾਂ ਕਿ ਇਹ ਜਿਹੜੀ ਬਹੁਤ ਹੀ ਭੈੜੀ ਪਾਲਿਸੀ ਇਹਨਾਂ ਨੇ ਕੀਤੀ ਸੀ, ਜਿਹੜੇ ਵਿੱਚ 65,500 ਕੁਛ ਏਕੜਾਂ ਨੂੰ ਇਹਨਾਂ ਨੇ ਹੜੱਪ ਕਰ ਲੈਣਾ ਸੀ, ਔਰ ਇਹ ਵੀ ਨਹੀਂ ਸਾਨੂੰ ਪਤਾ ਕਿ ਇਹ ਪੰਜਾਬ ਦੀ ਪਾਲਿਸੀ ਹੈ ਕਿ ਦਿੱਲੀ ਦੀ ਪਾਲਿਸੀ ਹੈ। ਸੋ ਇਸ ਦੀ ਪੂਰੀ ਵਿਰੋਧਤਾ ਪਹਿਲੇ ਦਿਨ ਤੋਂ ਕੀਤੀ ਹੈ ਔਰ ਜਦ ਤੱਕ ਸਾਈਨ ਹੋ ਕੇ ਨਹੀਂ ਸਾਰਾ ਕੁਝ ਵਾਪਸ ਹੁੰਦਾ, ਅਸੀਂ ਵਿਰੋਧਤਾ ਕਰਦੇ ਰਹਾਂਗੇ।
ਲੱਗਦਾ ਕਿ ਯਕੀਨ ਨਹੀਂ ਹੈ ਕਿ ਜਿਹੜਾ ਫੇਰ ਟਰਨ ਮਾਰ ਸਕਦੇ ਨੇ ਇਸ ਤੋਂ ਬਾਅਦ?
ਇਹ ਤਾਂ ਚਾਹੇ ਵਾਪਸ ਲੈ ਲੈਣ ਸਾਨੂੰ, ਮੈਨੂੰ ਤਾਂ ਪਰਸਨਲੀ ਇਹ ਸ਼ੰਕਾ ਹੈ ਕਿ ਕਿਸੇ ਹੋਰ ਰੂਪ ਰੇਖਾ ਦੇ ਵਿੱਚ ਨਾ ਕੁਝ ਲੈ ਕੇ ਆ ਜਾਣ।
ਕਹਿੰਦੇ ਕਿਸਾਨਾਂ ਦੇ ਹਿੱਤ ਨੂੰ ਲੈ ਕੇ ਵਾਪਸ ਕੀਤਾ, ਵੈਸੇ ਵਾਪਸ।
ਜੇ ਕਿਸਾਨਾਂ ਦਾ ਹਿੱਤ ਹੁੰਦਾ ਤਾਂ ਲਿਆਂਦੇ ਹੀ ਨਾ। ਜੇ ਉਹਨਾਂ ਦੇ ਹਿੱਤ 'ਚ ਵਾਪਸ ਲੈਣੀ ਹੈ ਤਾਂ ਲਿਆਈ ਕਿਉਂ? ਇਹਦਾ ਮਤਲਬ ਹੈ ਹਿੱਤ ਇਹਨਾਂ ਨੂੰ ਪਿੱਛੋਂ ਪਤਾ ਚੱਲਿਆ ਕਿਸਾਨਾਂ ਦਾ।
ਤੁਸੀਂ ਇੱਕ ਰੈਲੀ ਕੱਢਣੀ ਸੀ, ਇੱਕ ਮਾਰਚ ਕੱਢਣਾ, ਜਾਰੀ ਰਹੇਗਾ ਸਾਰਾ ਪ੍ਰੋਟੈਸਟ?
ਦੇਖੋ, ਮਾਰਚ ਅਸੀਂ ਉਹਨਾਂ ਪਿੰਡਾਂ 'ਚ ਜਾਣਾ ਸੀ ਜਿੱਥੇ ਹੋ ਰਹੀ ਸੀ, ਹੁਣ ਉਹ ਵੇਟ ਕਰਾਂਗੇ, ਪਰ ਰੈਲੀ ਅਸੀਂ ਜ਼ਰੂਰ 17 ਤਰੀਕ ਨੂੰ ਕੱਢ ਰਹੇ ਹਾਂ।
ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਮੌਜੂਦ ਨੇ, ਗੱਲਬਾਤ ਕਰਨਾ। ਸ਼ਰਮਾ ਜੀ, ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਆਖਿਰਕਾਰ ਨੋਟੀਫਿਕੇਸ਼ਨ ਅਜੇ ਜਾਰੀ ਕੀਤਾ ਗਿਆ ਇਸ ਨੂੰ ਲੈ ਕੇ?
ਮੈਨੂੰ ਇਹ ਲੱਗਦਾ ਹੈ ਕਿ ਸਰਕਾਰ ਚਾਰੋਂ ਪਾਸੇ ਘਿਰਦੀ ਹੋਈ ਨਜ਼ਰ ਆ ਰਹੀ ਸੀ। ਅਦਾਲਤ ਨੇ ਵੀ ਸਰਕਾਰ ਨੂੰ ਜਿਸ ਤਰੀਕੇ ਦੇ ਸਵਾਲ ਖੜੇ ਕੀਤੇ Land Pooling Policy ਨੂੰ ਲੈ ਕੇ, ਉਹਦਾ ਕੋਈ ਪੁਖਤਾ ਜਵਾਬ ਦੇਣ 'ਚ ਪੂਰੀ ਤਰ੍ਹਾਂ ਨਾਲ ਅਸਫਲ ਰਹੇ। ਦੂਸਰੇ ਪਾਸੇ ਬੀਜੇਪੀ ਦਾ ਬੜਾ ਸਿੱਧਾ ਜਿਹਾ ਸਟੈਂਡ ਸੀ ਕਿ ਲੈਂਡ ਪੂਲਿੰਗ ਸਕੀਮ ਦੇ ਤਹਿਤ 1 ਇੰਚ ਭੂਮੀ ਜ਼ਮੀਨ ਜਿਹੜੀ ਹੈ ਕਿਸਾਨ ਦੀ ਖੋਹਣ ਨਹੀਂ ਦਿੱਤੀ ਜਾਏਗੀ, ਔਰ ਉਹਨੂੰ ਲੈ ਕੇ ਕਿ ਪਾਰਟੀ ਨੇ ਇੱਕ ਅੰਦੋਲਨ ਵੀ ਉਲੀਕਿਆ। ਬਲਾਕ ਤੋਂ ਲੈ ਕੇ ਜ਼ਿਲ੍ਹਾ ਪੱਧਰੀ ਸਤਰ ਦੇ ਉੱਤੇ ਪਾਰਟੀ ਨੇ ਅਲੱਗ-ਅਲੱਗ ਪ੍ਰੋਗਰਾਮ ਕੀਤੇ ਔਰ 17 ਤਰੀਕ ਤੋਂ ਪਾਰਟੀ ਦੀ ਜ਼ਮੀਨ ਬਚਾਓ ਕਿਸਾਨ ਬਚਾਓ ਯਾਤਰਾ ਵੀ ਨਿਕਲਣ ਵਾਲੀ ਸੀ, ਔਰ ਕਿਸਾਨ ਯੂਨੀਅਨਾਂ ਔਰ ਸਭ ਪੰਜਾਬੀ ਇਹਦੇ ਵਿਰੋਧ ਚ ਜਿਹੜੇ ਇਕਜੁੱਟ ਹੁੰਦਾ ਹੋਇਆ ਨਜ਼ਰ ਆਇਆ ਤੇ ਸਰਕਾਰ ਵਾਪਸ ਮੁੜੀ ਹੈ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਪੰਜਾਬ ਦੀ ਇਹ ਸਰਕਾਰ ਪੰਜਾਬੀਆਂ ਦੁਆਰਾ ਇਸ ਲਈ ਨਹੀਂ ਚੱਲ ਰਹੀ। ਇਹ ਸਰਕਾਰ ਦਿੱਲੀ ਨੇ ਜਿਨ੍ਹਾਂ ਨੂੰ ਵਿਹਲੇ ਕਰਤਾ, ਇਹਨਾਂ ਦੇ ਆਕਾ ਸਤਿੰਦਰ ਜੈਨ ਔਰ ਮਨੀਸ਼ ਸਿਸੋਦੀਆ ਚਲਾ ਰਹੇ ਨੇ। ਲੈਂਡ ਪੂਲਿੰਗ ਸਕੀਮ ਮਾਧਿਅਮ ਸੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਖੋਹਣ ਦਾ ਤੇ ਉਹਨਾਂ ਨੂੰ ਲੁੱਟਣ ਦਾ, ਲੇਕਿਨ ਪੰਜਾਬ ਦੇ ਅੰਦਰ ਜਿਸ ਤਰੀਕੇ ਦਾ ਵਿਰੋਧ ਹੋਇਆ ਔਰ ਅਦਾਲਤ ਨੇ ਜਿਸ ਤਰੀਕੇ ਨਾਲ ਫਟਕਾਰ ਲਗਾਈ, ਇਹ ਮਜਬੂਰ ਹੋਏ ਨੇ ਕੱਲ ਵਾਪਸ ਲੈਣ।
ਅੱਛਾ, ਇੱਕ ਨੋਟੀਫਿਕੇਸ਼ਨ ਵੀ ਜਾਰੀ ਹੋਇਆ,
ਲੇਕਿਨ ਮੇਰਾ ਇੱਕ ਇਹਦੇ 'ਚ ਇੱਕ ਸ਼ੰਕਾ ਹੈ, ਅੱਜ ਵੀ ਇਹਨਾਂ ਤੇ ਨਜ਼ਰ ਬਣਾ ਕੇ ਰੱਖਣ ਦੀ ਜ਼ਰੂਰਤ ਹੈ। ਜਦੋਂ ਲੈਂਡ ਪੂਲਿੰਗ ਪਾਲਿਸੀ ਘੋਸ਼ਿਤ ਕੀਤੀ ਉਦੋਂ ਤੇ ਮੁੱਖ ਮੰਤਰੀ ਆਉਂਦੇ ਨੇ, ਕੱਲ ਇੱਕ ਪ੍ਰੈਸ ਨੋਟ ਪ੍ਰਿੰਸੀਪਲ ਸੈਕਟਰੀ ਵੱਲੋਂ ਆ ਜਾਂਦਾ। ਡੀ ਨੋਟੀਫਿਕੇਸ਼ਨ ਕਦੋਂ ਹੁੰਦੀ ਹੈ ਇਹਦੀ, ਇਹਦੇ ਤੇ ਸਾਡੀ ਨਜ਼ਰ ਹੈ। ਕਿਆ ਮੁੱਖ ਮੰਤਰੀ ਸਾਹਮਣੇ ਆ ਕੇ ਕਹਿਣਗੇ ਕਿ ਕਿਸਾਨਾਂ ਦੀ ਇੱਕ ਇੰਚ ਜ਼ਮੀਨ ਵੀ ਅਸੀਂ ਨਹੀਂ ਲਵਾਂਗੇ, ਜਾਂ ਕੋਈ ਹੋਰ ਖੁਰਾਫਾਤ ਕਰਨਗੇ? ਕਿਉਂਕਿ ਪੰਜਾਬ ਨੂੰ ਮੈਂ ਜਿੱਦਾਂ ਪਹਿਲਾਂ ਕਿਹਾ, ਪੰਜਾਬ ਨਹੀਂ ਚਲਾ ਰਿਹਾ, ਪੰਜਾਬੀ ਨਹੀਂ ਚਲਾ ਰਹੇ, ਦਿੱਲੀ ਤੋਂ ਆ ਕੇ ਲੋਕ ਚਲਾ ਰਹੇ ਨੇ।
ਲੱਗਦਾ ਕਿ ਅਜੇ ਵੀ ਯੂ ਟਰਨ ਲੈ ਸਕਦੇ ਨੇ ਇਸ ਨੂੰ ਲੈ ਕੇ ਜਾਂ ਕੋਈ ਹੋਰ ਨਵਾਂ ਰਸਤਾ ਲੱਭ?
ਨਹੀਂ, ਜਾਗਦੇ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਇਹ ਸਰਕਾਰ ਜਿਹੜੀ ਹੈ ਪੰਜਾਬ ਚੋਂ ਨਹੀਂ ਚੱਲਦੀ ਪਈ। ਇਸ ਕਰਕੇ ਜਾਗਦੇ ਰਹਿਣ ਦੀ ਜ਼ਰੂਰਤ ਹੈ, ਪਹਿਰਾ ਦੇਣ ਦੀ ਜ਼ਰੂਰਤ ਹੈ ਕਿਸਾਨ ਦੇ ਹੱਕ ਲਈ, ਮਜ਼ਦੂਰ ਦੇ ਹੱਕ ਲਈ, ਪੰਜਾਬੀਅਤ ਦੇ ਹੱਕ ਲਈ। ਔਰ ਬੀਜੇਪੀ ਇਸ ਭੂਮਿਕਾ ਨੂੰ ਬਖੂਬੀ ਨਿਭਾਏਗੀ। ਅਸੀਂ ਆਪਣੇ ਕਾਰਜਕ੍ਰਮ ਦੇ ਅੰਦਰ ਥੋੜਾ ਬਦਲਾਵ ਕਰ ਰਹੇ ਹਾਂ ਯਾਤਰਾ 'ਚ, ਲੇਕਿਨ 17 ਤਰੀਕ ਨੂੰ ਸਾਡੀ ਕਿਸਾਨ ਮਜ਼ਦੂਰ ਫਤਿਹ ਰੈਲੀ ਜਿਹੜੀ ਹੈ, ਐਜ਼ it is ਅਸੀਂ ਉਹਦਾ ਰੂਪ ਬਦਲਿਆ ਕਰਨ ਜਾ ਰਹੇ ਹਾਂ।
ਹਰਪਾਲ ਜੀ, ਮੈਂ ਇਸ ਨੂੰ ਲੈ ਕੇ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਲਈ, ਕਿਸਾਨਾਂ ਦੇ ਹਿੱਤ ਦੇ ਲਈ ਇਹ ਨੋਟੀਫਿਕੇਸ਼ਨ ਵਾਪਸ ਲਿੱਤਾ ਆ, ਤਾਂ ਕਿ ਕਿਸਾਨਾਂ ਜਿਹੜੇ ਨੇ ਉਹ ਇਤਰਾਜ਼ ਕਰ ਰਹੇ ਸੀ ਉੱਥੇ, ਹਾਲਾਂਕਿ ਕਿਸਾਨ ਦੇ ਭਲੇ ਦੀ ਗੱਲ ਸੀ।
ਅੱਛਾ, ਕਿਸੇ ਨੇ ਨਹੀਂ ਮੰਨਣਾ ਹੁਣ। ਬੜੀ ਦੇਰ ਕਰਦੀ ਹਜ਼ੂਰ ਆਤੇ ਆਤੇ, ਦੇਰ ਹੋ ਗਈ ਹੁਣ।
ਲੋਕਾਂ ਨੂੰ ਪਤਾ ਹੈ ਕਿ ਹੁਣ ਇਹ ਪ੍ਰੈਸ਼ਰ ਜਿਹੜਾ ਪਿਆ ਹੈ, ਜਿਹੜਾ ਪੰਜਾਬੀਆਂ ਦੀ ਅਣਖ ਜਾਗੀ ਹੈ, ਕਿਸਾਨ ਜਾਗਿਆ ਔਰ ਰਾਜਨੀਤਿਕ ਦਲ ਦੇ ਰੂਪ ਦੇ ਅੰਦਰ ਅਸੀਂ ਜਿਹੜੀ ਭੂਮਿਕਾ ਅਦਾ ਕੀਤੀ ਹੈ, ਇਹ ਸਾਰੀਆਂ ਚੀਜ਼ਾਂ ਦਾ ਅਸਰ ਰਿਹਾ ਸਰਕਾਰ ਤੇ ਔਰ ਸਰਕਾਰ ਵਾਪਸ ਹੋਈ ਹੈ।
ਸੋ ਅਸ਼ਵਨੀ ਸ਼ਰਮਾ ਸੀ ਜਿਹੜੇ ਸਾਡੇ ਨਾਲ ਅੱਜ ਗੱਲ ਕਰ ਰਹੇ ਸੀ ਕਿ ਹਜੇ ਵੀ ਸਰਕਾਰ ਜਦ ਤੱਕ ਕੋਈ ਇਸ ਤੇ ਪੁਖਤਾ ਕਦਮ ਨਹੀਂ ਲੈਂਦੀ, ਪੁਖਤਾ ਕਦਮ ਨਹੀਂ ਚੱਕਦੀ, ਤਦ ਤੱਕ ਨਜ਼ਰ ਬਣਾਏ ਰੱਖਣ ਦੀ ਲੋੜ ਹੈ, ਕਿਉਂਕਿ ਕੋਈ ਹੋਰ ਰਸਤਾ ਵੀ ਲੱਭਿਆ ਜਾ ਸਕਦਾ ਲੈਂਡ ਪੂਲਿੰਗ ਨੂੰ ਲੈ ਕੇ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Chandigarh.